ਸਾਹਮਣੇ ਮੈਂ ਵੀਰ ਜੀ ਉਹਨਾਂ ਨੂੰ ਕਹੂੰਗਾ ਦਿਖਾਉਣ ਕਿ ਆਹ ਦੇਖੋ, ਇਹਨਾਂ ਦਾ ਬੈੱਡਰੂਮ ਆ। ਬੈੱਡਰੂਮ ਦੇ ਵਿੱਚ ਇਹਨਾਂ ਨੇ ਆਪਣੇ ਪਸ਼ੂ ਬੰਨੇ ਹੋਏ ਆ। ਕਿਹੜੇ ਹਾਲਾਤ ਪੰਜਾਬ ਦੇ ਵਿੱਚ ਆ ਗਏ ਆ ਕਿ ਜਿਹੜੇ ਆਪਣੇ ਰਹਿਣ ਦੇ ਲਈ ਘਰ ਬਣਾਏ ਸੀ, ਉਹਨਾਂ ਘਰਾਂ ਦੇ ਵਿੱਚ, ਉਹਨਾਂ ਬੈੱਡਰੂਮਾਂ ਦੇ ਵਿੱਚ, ਵਧੀਆ ਵਧੀਆ ਕੋਠੀਆਂ ਦੇ ਵਿੱਚ ਉਹਨਾਂ ਨੂੰ ਆਪਣੇ ਪਸ਼ੂ ਬੰਨਣੇ ਪਏ ਆ। ਸਾਹਮਣੇ ਦੇਖ, ਇਹ ਕਿੰਨੇ ਦਿਨ ਹੋ ਗਏ ਜਿਹੜੇ ਤੁਸੀਂ ਆਪਣੇ ਪਸ਼ੂ ਆ ਉਹ ਆਪਣੇ ਬੈੱਡਰੂਮਾਂ ਦੇ ਵਿੱਚ ਬੰਨੇ ਆ?
26 ਤਰੀਕ ਦੇ ਬੱਧੇ ਜੀ।
26 ਤਰੀਕ ਦੇ ਤੁਸੀਂ ਆਪਣੇ ਘਰਾਂ ਦੇ ਵਿੱਚ ਪਸ਼ੂ ਬੰਨੇ ਹੋਏ।
26 ਤਰੀਕ ਦੇ ਸੁਬਾਹ ਦੇ ਬੱਧੇ ਜੀ।
ਤੁਹਾਨੂੰ ਜਗ੍ਹਾ ਬਾਹਰ ਹੋਰ ਮਿਲੀ ਨਹੀਂ ਜੀ?
ਨਹੀਂ ਬਾਬਾ ਜੀ, ਪਾਣੀ ਜ਼ਿਆਦਾ ਹੋ ਗਿਆ ਸੀ, ਫਿਰ ਅਸੀਂ ਡੰਗਰ ਅਸੀਂ ਰੁੜਨ ਜਾਣਗੇ ਤੇ ਤਾਂ ਨਹੀਂ ਪਾਏ ਗਾ, ਮੁੜ ਕੇ ਫਿਰ ਕੱਢੇ ਬਾਹਰ।
ਤੇ ਮੈਂ ਦੇਖ ਰਿਹਾ ਤੁਹਾਡੇ ਘਰ ਦੇ ਆਲੇ ਦੁਆਲੇ ਵੀ ਜਿਹੜਾ ਪਾਣੀ ਪਾਣੀ ਹੈ, ਇਹਦੇ ਨਾਲ ਘਰ ਨੂੰ ਵੀ ਕੋਈ ਨੁਕਸਾਨ ਹੋਊਗਾ ਜੀ?
ਇਹ ਤਾਂ ਬਾਬਾ ਜੀ ਦੇਖੋ, ਅਜੇ ਹਾਲ ਦੀ ਘੜੀ ਤਾਂ ਠੀਕ ਆ ਤੇ ਅੱਗੇ ਕੋਈ ਕਹਿ ਨਹੀਂ ਸਕਦੇ ਬਾਬਾ ਜੀ ਕੀ ਬੀਤਦੀ ਆ।
ਜੀ।
ਹਾਂਜੀ। ਛੇ ਕਨਾਲਾਂ ਬਾਸਮਤੀ, ਛੇ ਕਨਾਲਾਂ ਪੱਠੇ ਸੀ ਬਾਬਾ ਜੀ।
ਅੱਛਾ ਜੀ।
ਹਾਂ, ਤੇ ਉਹ ਬਾਸਮਤੀ ਵੀ ਡੁੱਬ ਗਈ ਤੇ ਪੱਠੇ ਵੀ ਜੀ।
ਹੁਣ ਆਉਣ ਵਾਲੇ ਸਮੇਂ 'ਚ ਕੀ ਸੋਚਦੇ ਆ, ਜਿਹੜੇ ਹਾਲਾਤ ਬਣੇ ਆ ਜੀ?
ਆਉਣ ਵਾਲੇ ਸਮੇਂ 'ਚ ਬਾਬਾ ਜੀ ਕੁਛ ਨਹੀਂ ਸੋਚਦੇ, ਇਹ ਤਾਂ ਹਾਂ ਗਾਂਹ ਮੁਕੱਦਰ ਸਾਡੇ ਨਾਲ ਬਾਬਾ ਜੀ।
ਪਿੰਡ ਦੂਲਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ yourseva charity ਦੀ ਟੀਮ ਆਪਣੀ ਕਿਸ਼ਤੀ ਦੇ ਉੱਪਰ ਇਸ ਘਰ ਦੇ ਵਿੱਚ ਪਹੁੰਚੀ ਹੈ, ਜਿੱਥੇ ਤੁਸੀਂ ਖੜ੍ਹੇ ਹੋ। ਦੇਖ ਸਕਦੇ ਹੋ ਦੂਰ ਦੂਰ ਤੱਕ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਇਹ ਕੋਈ ਦਰਿਆ ਨਹੀਂ ਆ, ਇਹ ਖੇਤ ਨੇ। ਖੇਤਾਂ ਦੇ ਵਿੱਚ ਝੋਨਾ ਹੈ, ਝੋਨਾ ਸਾਰਾ ਡੁੱਬ ਚੁੱਕਾ ਹੈ ਔਰ ਲੋਕਾਂ ਦੇ ਹਾਲਾਤ ਇੱਥੋਂ ਤੱਕ ਬਣ ਚੁੱਕੇ ਕਿ ਲੋਕਾਂ ਨੇ ਆਪਣੇ ਜਿਹੜੇ ਘਰ ਦੇ ਪਸ਼ੂ ਆ, ਉਹ ਆਪਣੇ ਬੈੱਡਰੂਮਾਂ ਦੇ ਵਿੱਚ ਬੰਨੇ ਆ। ਇਹ ਵੀਰ ਜੀ ਹੁਣੀ ਆ, ਇਹਨਾਂ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਦੇ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰ ਜੀ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਤੁਹਾਡਾ ਨਾਂ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਜਿਹੜੇ ਤੁਸੀਂ ਆਪਣੇ ਪਸ਼ੂ ਆ ਉਹ ਆਪਣੇ ਬੈੱਡਰੂਮਾਂ ਦੇ ਵਿੱਚ ਬੰਨੇ ਆ?
26 ਤਰੀਕ ਦੇ ਬੱਧੇ ਜੀ।
26 ਤਰੀਕ ਦੇ ਤੁਸੀਂ ਆਪਣੇ ਘਰਾਂ ਦੇ ਵਿੱਚ ਪਸ਼ੂ ਬੰਨੇ ਹੋਏ।
26 ਤਰੀਕ ਦੇ ਸੁਬਾਹ ਦੇ ਬੱਧੇ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਕੀ ਚੱਕਰ ਬਣਿਆ, ਕੋਈ ਤੁਹਾਨੂੰ ਜਗ੍ਹਾ ਬਾਹਰ ਹੋਰ ਮਿਲੀ ਨਹੀਂ ਜੀ?
ਨਹੀਂ ਬਾਬਾ ਜੀ, ਪਾਣੀ ਜ਼ਿਆਦਾ ਹੋ ਗਿਆ ਸੀ, ਫਿਰ ਅਸੀਂ ਡੰਗਰ ਅਸੀਂ ਰੁੜਨ ਜਾਣਗੇ ਤੇ ਤਾਂ ਨਹੀਂ ਪਾਏ ਗਾ, ਮੁੜ ਕੇ ਫਿਰ ਕੱਢੇ ਬਾਹਰ।
ਕਿੰਨੇ ਪਸ਼ੂ ਆ ਜੀ ਤੁਹਾਡੇ?
12 ਡੰਗਰ ਆ, ਨਿੱਕੇ ਵੱਡੇ।
ਅੱਛਾ, 12 ਡੰਗਰ ਤੁਹਾਡੇ ਨਿੱਕੇ ਵੱਡੇ।
ਹਾਂਜੀ।
ਸਾਰੇ ਤੁਸੀਂ ਜਿਹੜੇ ਆ ਉਹ ਅੰਦਰ ਆਪਣੇ ਕਮਰਿਆਂ 'ਚ ਬੰਨੇ ਆ?
ਚਾਰ ਪੰਜ ਆ ਬਾਹਰ ਆ, ਬਾਕੀ ਅੰਦਰ ਹੀ, ਸੱਤ ਅੱਠ ਅੰਦਰ ਬੱਧੇ ਜੀ।
ਤੇ ਤੁਹਾਡੀ ਫਿਰ ਸਿਰਫ ਇੰਨੀ ਹੀ ਜਗ੍ਹਾ ਬਚੀ ਹੈ ਸੁੱਕੀ, ਹੋਰ ਬਾਕੀ ਸਾਰੀ ਜਗ੍ਹਾ ਤੇ ਤੁਹਾਡੇ ਪਾਣੀ ਆਇਆ ਜੀ?
ਸਾਰੀ ਜਗ੍ਹਾ ਤੇ ਪਾਣੀ ਹੈ ਜੀ।
ਅੱਛਾ।
ਹਾਂਜੀ।
ਕਿੰਨੀ ਜ਼ਮੀਨ ਤੁਹਾਡੀ ਜਿਹੜੀ ਉਹ ਪਾਣੀ ਦੀ ਮਾਰ ਥੱਲੇ ਆਈ?
1.5 ਕਿੱਲਾ ਬਾਬਾ ਜੀ।
1.5 ਕਿੱਲਾ।
ਹਾਂਜੀ।
ਮਤਲਬ ਤੁਹਾਡੀ ਜ਼ਮੀਨ ਥੋੜ੍ਹੀ ਸੀ, ਤੁਸੀਂ ਆਪਣੇ ਪਸ਼ੂਆਂ ਤੋਂ ਗੁਜ਼ਾਰਾ ਕਰਦੇ?
ਹਾਂਜੀ, ਪਸ਼ੂਆਂ ਦਾ ਗੁਜ਼ਾਰਾ ਕਰਦੇ ਸੀ।
ਠੀਕ ਹੈ ਜੀ।
ਹਾਂਜੀ।
ਇਹ ਦੁੱਧ ਵੇਚ ਕੇ ਫਿਰ ਤੁਸੀਂ ਆਪਣਾ ਪਰਿਵਾਰ ਪਾਲਦੇ ਜੀ?
ਦੁੱਧ ਵੇਚ ਕੇ ਬਾਬਾ ਜੀ ਆਪਦਾ ਅਸੀਂ ਕਰੀ ਜਾਂਦਾ ਸੀ ਗੁਜ਼ਾਰਾ ਆਪਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਤੁਹਾਡੇ ਪਸ਼ੂ ਸਾਰੇ ਕਿਸੇ ਬਿਮਾਰੀ ਤੋਂ, ਛੋਟੀ ਮੋਟੀ ਤੋਂ ਠੀਕ ਠਾਕ ਹੈ ਜੀ?
ਨਹੀਂ ਜੀ, ਹਾਂ, ਠੀਕ ਹੈ ਬਾਬਾ ਜੀ, ਅਜੇ ਠੀਕ ਹੈ ਹਾਲ ਦੀ ਘੜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਸਾਨੂੰ ਇੱਕ ਵਾਰੀ ਸੰਗਤ ਜੀ ਆਓ, ਤੁਹਾਨੂੰ ਦਿਖਾਈਏ ਇੱਕ ਵਾਰੀ ਵੀ ਜਿਹੜੇ ਇਹਨਾਂ ਦੇ ਬੈੱਡਰੂਮ ਦੇ ਵਿੱਚ ਬੰਨੇ ਹੋਏ ਆ ਪਸ਼ੂ, ਉਹ ਕਿਵੇਂ ਬੰਨੇ ਆ। ਤੁਸੀਂ ਹਾਲਾਤ ਇਦਾਂ ਦੇ ਬਣੇ ਆ ਵੀ ਸਿਰਫ ਇਹਨਾਂ ਦੀ ਜਿਹੜੀ ਕਮਾਈ ਉਹ ਸਿਰਫ ਤੇ ਸਿਰਫ ਇਹਨਾਂ ਦੇ ਪਸ਼ੂ ਹੀ ਸੀ। ਆ ਸਾਹਮਣੇ ਮੈਂ ਵੀਰ ਜੀ ਉਹਨਾਂ ਨੂੰ ਕਹੂੰਗਾ ਦਿਖਾਉਣ ਕਿ ਆਹ ਦੇਖੋ, ਇਹ ਇਹਨਾਂ ਦਾ ਬੈੱਡਰੂਮ ਆ। ਬੈੱਡਰੂਮ ਦੇ ਵਿੱਚ ਇਹਨਾਂ ਨੇ ਆਪਣੇ ਪਸ਼ੂ ਬੰਨੇ ਹੋਏ ਆ। ਕਿਹੜੇ ਹਾਲਾਤ ਪੰਜਾਬ ਦੇ ਵਿੱਚ ਆ ਗਏ ਆ ਕਿ ਜਿਹੜੇ ਆਪਣੇ ਰਹਿਣ ਦੇ ਲਈ ਘਰ ਬਣਾਏ ਸੀ, ਉਹਨਾਂ ਘਰਾਂ ਦੇ ਵਿੱਚ, ਉਹਨਾਂ ਬੈੱਡਰੂਮਾਂ ਦੇ ਵਿੱਚ, ਵਧੀਆ ਵਧੀਆ ਕੋਠੀਆਂ ਦੇ ਵਿੱਚ ਉਹਨਾਂ ਨੂੰ ਆਪਣੇ ਪਸ਼ੂ ਬੰਨਣੇ ਪਏ ਆ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਦੋ ਗਾਵਾਂ ਜਿਹੜੀਆਂ ਵਾ ਉਹ ਇੱਥੇ ਬੰਨੀਆਂ ਹੋਈਆਂ ਆ। ਉਹਨਾਂ ਦੇ ਹੇਠਾਂ ਵੀ ਮੈਟ ਵਿਛਾ ਕੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਕਰਕੇ ਬੰਨਿਆ ਹੋਇਆ ਕਿਉਂਕਿ ਬਿਮਾਰੀ ਦਾ ਵੀ ਖਤਰਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਬਿਮਾਰੀ ਨਾ ਫੈਲ ਜਾਵੇ ਜਿਹਦਾ ਕਰਕੇ ਲੱਖਾਂ ਦੇ ਜਿਹੜੇ ਪਸ਼ੂ ਆ ਉਹ ਨੁਕਸਾਨੇ ਜਾਣ। ਮੈਂ ਘਰ ਦੇ ਪਿਛਲੇ ਪਾਸੇ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਇਹ ਘਰ ਹੀ ਆ, ਘਰ ਦੇ ਨਾਲ ਦੀ ਜਿਹੜਾ ਪਾਣੀ ਐਵੇਂ ਲੰਘ ਰਿਹਾ ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ।
ਪਸ਼ੂਆਂ ਵਾਲਾ ਥਾਂ ਜੀ।
ਭਾਜੀ ਕਹਿੰਦੇ ਆ ਕਿ ਪਸ਼ੂਆਂ ਵਾਲਾ ਥਾਂ, ਇਹ ਪਸ਼ੂਆਂ ਵਾਲਾ ਥਾਂ ਹੈ ਜੀ?
ਹਾਂਜੀ ਹਾਂਜੀ, ਅੱਗੇ ਖੁਰਲੀ ਖੁਰਲੀ ਡੁੱਬੀ ਪਈ ਸਰ ਬਾਬਾ ਜੀ।
ਅੱਛਾ, ਇੱਥੇ ਖੁਰਲੀ ਸੀ ਸਾਹਮਣੇ।
ਹਾਂਜੀ।
ਠੀਕ ਹੈ ਜੀ, ਉਹ ਖੁਰਲੀ ਤੁਹਾਡੀ ਡੁੱਬੀ ਹੋਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਥੇ ਤੁਸੀਂ ਪਹਿਲਾਂ ਆਪਣੇ ਪਸ਼ੂ ਬੰਨ੍ਹਦੇ ਸੀ ਤੇ ਇੱਕਦਮ ਜਦੋਂ ਪਾਣੀ ਆਇਆ ਤੁਸੀਂ ਆਪਣੇ ਪਸ਼ੂ ਜਿਹੜੇ ਇੱਧਰ ਲੈ ਆਂਦੇ ਸਾਰੇ।
ਹਾਂਜੀ, ਉੱਪਰ ਲੈਂਦੇ ਜੀ ਸਰ ਜੀ, ਜਦੋਂ ਪਾਣੀ ਜ਼ਿਆਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਜਿਹੜੇ ਜਿਹੜੇ ਪਸ਼ੂ ਆ ਉਹਨਾਂ ਦਾ ਜੇ ਮੈਂ ਗੱਲ ਕਰਾਂ, ਕਿੰਨੇ ਪਸ਼ੂ ਆ ਜੀ ਕੁੱਲ?
ਸਰ ਜੀ, 12 ਪਸ਼ੂ ਆ ਸਾਡੇ ਨਿੱਕੇ ਮੋਟੇ ਜੀ।
ਅੱਛਾ, 12 ਪਸ਼ੂ ਆ ਤੁਹਾਡੇ।
ਹਾਂਜੀ।
ਠੀਕ ਹੈ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਤੁਹਾਨੂੰ, ਜਿਵੇਂ 26 ਤਰੀਕ ਦੇ ਤੁਸੀਂ ਇੱਥੇ ਬੰਨੇ ਆ?
ਸਰ ਜੀ, ਇਸ ਤਰ੍ਹਾਂ ਹੀ ਟਾਈਮ ਕੱਢਾਂਗੇ ਜਿੰਨਾ ਵੀ ਸਾਡੇ ਤੋਂ ਨਿਕਲਿਆ।
ਅੱਛਾ, ਨਹੀਂ ਤੁਹਾਨੂੰ ਲੱਗਦਾ ਕੋਈ ਹੋਰ 5 7 10 ਦਿਨ ਦੇ ਵਿੱਚ ਪਾਣੀ ਦਾ ਲੈਵਲ ਹੇਠਾਂ ਜਾਣ ਦਾ?
ਹਾਂਜੀ। ਬਾਬਾ ਜੀ, ਕੋਈ ਪਤਾ ਨਹੀਂ, ਬਰਸਾਤ ਹੋਈ ਜਾਂਦੀ ਹੈ ਬਾਬਾ ਜੀ, ਕੋਈ ਕਹਿ ਨਹੀਂ ਸਕਦੇ ਜਿੰਨਾ ਚਿਰ ਇਹ ਆਪਣੇ ਕਿਹੜੇ ਹੱਥ ਵੱਸ ਆ ਜੀ, ਪਿੱਛੋਂ ਪਾਣੀ ਆਉਂਦਾ ਸਰ ਜੀ।
ਹੂੰ ਜੀ।
ਹੂੰ।
ਇਹਦੇ ਨਾਲ ਫਿਰ ਮੁਸ਼ਕਲ ਤੁਹਾਨੂੰ ਕਿਹੜੀ ਕਿਹੜੀ ਆ ਰਹੀ ਹੈ ਜੀ?
ਮੁਸ਼ਕਲ ਬਸ ਬਾਬਾ ਜੀ।
ਇੱਥੇ ਸਟਾਪ ਕਰ ਦੇ ਤੁਸੀਂ ਮੇਰੇ ਨਾਲ। ਜਿਹੜੀ ਮੁਸ਼ਕਲ ਤੁਹਾਨੂੰ ਆਉਂਦੀ ਹੈ ਉਹ ਕਿਹੜੀ ਕਿਹੜੀ ਆ ਰਹੀ ਜੀ ਹੁਣ?
ਸਰ ਜੀ, ਮੁਸ਼ਕਲਾਂ ਸਾਰੀਆਂ, ਦੁੱਧ ਸਾਡਾ ਘਰੇ ਪਿਆ ਰਹਿੰਦਾ, ਕਈ ਵਾਰੀ ਬੇੜੀ ਵਾਲੇ ਲੈ ਜਾਂਦੇ ਆ ਅਤੇ ਕਈ ਵਾਰੀ ਨਹੀਂ ਲੈ ਜਾਂਦੇ।
ਹੂੰ।
ਅਤੇ ਹੁਣ 3 ਕੁ ਦਿਨ ਹੋ ਗਏ, ਹੁਣ ਲਿਜਾਣ ਲੱਗ ਪਿਆ।
ਅੱਛਾ।
ਠੀਕ ਆ, ਵੀ ਉਹ ਲਾਂਘਾ ਟਾਪਾ ਸਾਰਾ ਬੰਦ ਹੋਇਆ ਪਿਆ ਸਾਡੇ।
ਹੂੰ ਹੂੰ।
ਹਾਂਜੀ।
ਤੁਹਾਡੇ ਤੱਕ ਕੋਈ ਕਿਸ਼ਤੀ ਆਊਗੀ ਤਾਂ ਦੁੱਧ ਜਾਊਗਾ?
ਹਾਂ, ਨਹੀਂ, ਹੁਣ ਅੱਗੇ ਪਹਿਲਾਂ ਨਹੀਂ, ਸਾਡਾ 4-5 ਦਿਨ ਖਰਾਬ ਹੋਇਆ, ਹੁਣ 2-3 ਦਿਨ ਤੋਂ ਜਾਣ ਲੱਗ ਪਿਆ ਬਾਬਾ ਜੀ।
ਹੂੰ। ਠੀਕ ਹੈ ਜੀ।
ਹਾਂਜੀ, ਇੱਕ ਟਾਈਮ ਦਾ ਚਲੇ ਜਾਂਦਾ, ਇੱਕ ਟਾਈਮ ਦਾ ਘਰੇ ਰਹਿੰਦਾ, ਸ਼ਾਮਾਂ ਦਾ ਘਰੇ ਰਹਿੰਦਾ, ਸੁਬਾਹ ਚਲੇ ਜਾਂਦਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਮੈਂ ਦੇਖ ਰਿਹਾ ਤੁਹਾਡੇ ਘਰ ਦੇ ਆਲੇ ਦੁਆਲੇ ਵੀ ਜਿਹੜਾ ਪਾਣੀ ਪਾਣੀ ਹੈ, ਇਹਦੇ ਨਾਲ ਘਰ ਨੂੰ ਵੀ ਕੋਈ ਨੁਕਸਾਨ ਹੋਊਗਾ ਜੀ?
ਅਤੇ ਇਹ ਤਾਂ ਬਾਬਾ ਜੀ ਦੇਖੋ, ਹਾਲ ਦੀ ਘੜੀ ਤਾਂ ਠੀਕ ਆ ਅਤੇ ਅੱਗੇ ਕੋਈ ਕਹਿ ਨਹੀਂ ਸਕਦੇ ਬਾਬਾ ਜੀ ਕੀ ਬੀਤਦੀ ਆ।
ਹੂੰ ਜੀ।
ਹਾਂਜੀ।
ਜੀ।
ਇਹ ਸਮਾਂ ਦੱਸੋ ਸਰ ਜੀ ਕੀ ਸਾਡੇ ਨਾਲ ਬੀਤਦੀ ਆ।
ਤੇ ਫਿਰ ਪਸ਼ੂਆਂ ਵਾਸਤੇ ਜਿਹੜਾ ਚਾਰਾ ਵਾ ਉਹ ਤੇ ਸਾਰਾ ਹੀ ਜਿਹੜਾ ਬਰਬਾਦ ਹੋ ਗਿਆ ਹੋਣਾ ਜੀ ਉਹਨਾਂ ਦਾ।
ਹਾਂ। ਉਹ ਸਰ ਜੀ ਸਾਰਾ ਹੀ ਡੁੱਬ ਗਿਆ, ਸਾਰੇ ਗਲ ਗਿਆ ਜੀ।
ਹੂੰ
ਝੋਨਾ ਵੀ ਬਾਸਮਤੀ ਲਾਈ ਸੀ, 6 ਕਨਾਲਾਂ ਬਾਸਮਤੀ, 6 ਕਨਾਲਾਂ ਪੱਠੇ ਸੀ ਬਾਬਾ ਜੀ।
ਜੀ। ਅੱਛਾ ਜੀ।
ਹਾਂ, ਅਤੇ ਉਹ ਬਾਸਮਤੀ ਵੀ ਡੁੱਬ ਗਈ ਅਤੇ ਪੱਠੇ ਵੀ ਜੀ।
ਤੁਹਾਡਾ ਪਸ਼ੂਆਂ ਦੇ ਨਾਲ ਮੇਰੇ ਖਿਆਲ ਜਿੱਦਾਂ ਤੁਹਾਡੇ ਕੋਲ ਤੁਸੀਂ ਦੱਸ ਰਹੇ 12 ਪਸ਼ੂ ਆ, ਤੁਹਾਡਾ ਵਧੀਆ ਕਾਰੋਬਾਰ ਚੱਲਦਾ ਹੋਣਾ ਜੀ?
ਸਰ ਜੀ, ਅਸੀਂ ਟਾਈਮ ਆਪਦਾ ਕੱਢੀ ਜਾਂਦੇ, ਜਵਾਕ ਪੜ੍ਹਦੇ ਆ ਅਤੇ ਦੁੱਧ ਪਾ ਕੇ ਅਸੀਂ ਆਪਦਾ ਗੁਜ਼ਾਰਾ ਕਰੀ ਜਾਂਦੇ ਜੀ।
ਹੂੰ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਹੁਣ ਆਉਣ ਵਾਲੇ ਸਮੇਂ 'ਚ ਕੀ ਸੋਚਦੇ ਆ, ਜਿਹੜੇ ਹਾਲਾਤ ਬਣੇ ਆ ਜੀ?
ਆਉਣ ਵਾਲੇ ਸਮੇਂ 'ਚ ਬਾਬਾ ਜੀ ਕੁਛ ਨਹੀਂ ਸੋਚਦੇ, ਇਹ ਤਾਂ ਗਾਂਹ ਮੁਕੱਦਰ ਸਾਡੇ ਸਾਡੇ ਨਾਲ ਬਾਬਾ ਜੀ। ਹਾਂ, ਜਿਸ ਤਰ੍ਹਾਂ ਵੀ ਸਾਡੇ ਨਾਲ।
ਤੇ ਕਦੀ ਮਨ 'ਚ ਇਹ ਗੱਲ ਨਹੀਂ ਆਈ ਵੀ ਯਾਰ ਜਿਹੜੇ ਕਮਰੇ ਅਸੀਂ ਆਪਣੇ ਰਹਿਣ ਦੇ ਲਈ ਬਣਾਏ ਸੀ, ਉਹਨਾਂ ਕਮਰਿਆਂ ਦੇ ਵਿੱਚ ਸਾਨੂੰ ਪਸ਼ੂ ਬੰਨਣ ਪਏ?
ਹਾਂਜੀ। ਨਹੀਂ ਬਾਬਾ ਜੀ, ਅਸੀਂ ਪਸ਼ੂਆਂ ਤੋਂ ਬਣਾਇਆ ਜੀ, ਅਸੀਂ ਕੋਈ ਦੋ ਨੰਬਰ ਦਾ ਧੰਦਾ ਨਹੀਂ ਕੀਤਾ।
ਜੀ।
ਅਸੀਂ ਪਸ਼ੂਆਂ ਤੋਂ ਕੀਤਾ, ਭਾਵੇਂ ਜਿੱਥੋਂ ਮਰਜ਼ੀ ਲਾਗੇ ਬੰਨੇ ਪੁੱਛ ਲਓ।
ਜੀ।
ਤੇ ਜੇ ਉੱਥੇ ਅਸੀਂ ਬੰਨ੍ਹਦੇ ਆ ਤੇ ਕੋਈ ਚੱਕਰ ਨਹੀਂ।
ਮਤਲਬ ਤੁਹਾਨੂੰ ਇਸ ਗੱਲ ਦੀ ਕੋਈ ਉਹ ਨਹੀਂ ਹੈ?
ਨਹੀਂ ਨਹੀਂ, ਹਾਂ, ਸਾਨੂੰ ਇਹ ਆ ਵੀ ਡੰਗਰ ਨਾ ਸਾਡੇ ਗਵਾ ਜਾਣ।
ਹਾਂਜੀ।
ਹਾਂਜੀ।
ਜੀ ਜੀ ਜੀ, ਬਹੁਤ ਚੰਗੀ ਸੋਚ ਹੈ ਤੁਹਾਡੀ ਜੀ।
ਹੂੰ ਹੂੰ ਵੀ ਹਾਂ, ਵੀ ਸਾਡੇ ਡੰਗਰ ਨਾ, ਵੀ ਹਾਂ ਅਸੀਂ ਸੋਚਦੇ ਹਾਂ ਵੀ ਨਿੱਕੇ ਮੋਟੇ ਸਾਡੇ ਡੰਗਰ ਨਾ ਕੋਈ ਅੱਗੇ ਪਿੱਛੇ ਹੋ ਜਾਣ, ਬਾਕੀ ਥਾਂ ਦੀ ਸਾਨੂੰ ਕੋਈ ਦਿੱਕਤ ਨਹੀਂ ਜੀ।
ਸੋ ਇਹ ਹਾਂਜੀ। ਹੂੰ। ਜੀ ਜੀ, ਕੋਈ ਮਨ ਤੇ ਕਿਸੇ ਤਰ੍ਹਾਂ ਦੀ ਕੋਈ ਚਿੰਤਾ?
ਹੂੰ ਹੂੰ ਨਹੀਂ ਨਹੀਂ ਸਰ ਜੀ, ਕੋਈ ਨਹੀਂ ਗਾ ਜੀ।
ਵਾਹ ਵਾਹ, ਸ਼ਾਬਾਸ਼।
ਹੂੰ।
ਇਹ ਭਾਈ ਸਾਹਿਬ ਕਹਿੰਦੇ ਵੀ ਜੋ ਹੋ ਰਿਹਾ ਮਹਾਰਾਜ ਦੇ ਹੁਕਮ 'ਚ ਆ। ਜਿਹੜੇ ਇਹਨਾਂ ਦੇ ਪਸ਼ੂ ਆ ਇਹਨਾਂ ਨੇ ਬੰਨੇ ਆ, ਕਹਿੰਦੇ ਵੀ ਪਸ਼ੂਆਂ ਤੋਂ ਹੀ ਕਮਾਈ ਕਰਕੇ ਅਸੀਂ ਆਪਣੇ ਜਿਹੜਾ ਆ ਉਹ ਘਰ ਬਣਾਇਆ ਸੀ, ਕੀ ਹੋ ਗਿਆ ਜੇ ਆਪਣੇ ਪਸ਼ੂ ਬੰਨ੍ਹਤੇ। ਸ਼ਾਬਾਸ਼, ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਨੂੰ ਗੁਰੂ ਸਾਹਿਬ ਜੀ ਨੇ।
ਉਹ ਬਾਬਾ ਜੀ ਸਫਾਈ ਕਰਾਂਗੇ ਤੇ ਫੇਰ ਸਹੀ ਹੋ ਜਾਣਗੇ, ਮਾਸਾ ਸੀਮੈਂਟ ਭੁਰ ਜੂਗਾ, ਹੋਰ ਕੀ ਹੋਊਗਾ ਜੀ।
ਹਾਂ, ਜੇਕਰ ਪਸ਼ੂਆਂ ਦਾ ਨੁਕਸਾਨ ਹੁੰਦਾ ਉਹ ਦੁਬਾਰਾ ਆਉਣਾ ਮੁਸ਼ਕਲ ਹੈ।
ਠੀਕ ਹੈ ਨਾ। ਹੂੰ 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 ਮੁਸ਼ਕਲ ਆਉਣਾ ਬਾਬਾ ਜੀ, ਡੰਗਰ ਲਿਆ ਨਹੀਂ ਜਾਣਾ ਜੀ।
ਹਾਂਜੀ ਹਾਂਜੀ।
ਠੀਕ ਹੈ ਨਾ।
ਕੀ ਰੇਟ ਹੈ ਜੀ ਇੱਕ ਤੁਹਾਡੀ ਗਾਂ ਦਾ ਜੇ ਮੈਂ ਪੁੱਛਿਆ?
ਬਾਬਾ ਜੀ ਹੁਣ 35 ਤੋਂ 40,000 50,000 ਤੱਕ ਵੀ ਗਾਂ ਹੈਗੀ ਆ।
ਹਾਂਜੀ ਜੀ,
ਹੂੰ ਹੂੰ, ਮੇਰੇ ਕੋਲੇ 20 ਪਲੱਸ ਦੇ ਲਾਗੇ ਗਾਵਾਂ ਏ।
ਠੀਕ ਹੈ।
ਇੰਨਾ ਕੁ ਹੁਣ ਤੁਸੀਂ ਜਾਣ ਜਾਣ ਚ ਕਿੰਨੇ ਕੁ।
ਚਲੋ ਸੱਚੇ ਪਾਤਸ਼ਾਹ ਇਹ ਆਪਾਂ ਤੇ ਇਹੋ ਅਰਦਾਸ ਕਰਦੇ ਹਾਂ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਛੇਤੀ ਤੋਂ ਛੇਤੀ ਹੇਠਾਂ ਆਵੇ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ, ਜਿਹੜਾ ਤੁਹਾਡਾ ਦੂਜੇ ਪਾਸੇ ਜਗ੍ਹਾ ਪਸ਼ੂਆਂ ਵਾਲੀ ਆ ਉਹ ਦੁਬਾਰਾ ਤੁਸੀਂ ਆਪਣੇ ਉੱਥੇ ਪਸ਼ੂ ਬੰਨੇ ਤੇ ਤੁਹਾਡਾ ਸਭ ਕੁਝ ਫੇਰ ਦੁਬਾਰਾ ਸਹੀ ਹੋਵੇ।
ਹਾਂ ਹੂੰ ਹਾਂਜੀ ਹਾਂਜੀ। ਹੂੰ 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 ਹਾਂਜੀ ਹਾਂਜੀ ਹਾਂਜੀ।
ਮਹਾਰਾਜ ਦੇ ਚਰਨਾਂ 'ਚ ਇਹੋ ਅਰਦਾਸ ਹੈ ਜੀ ਸਾਡੇ ਸਾਰਿਆਂ ਦੀ। ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਲਈ।
ਹੂੰ ਠੀਕ ਹੈ ਬਾਬਾ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।